ਕੜੇ ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀ ਕਿੰਨਾ ਅਲਾਉ ਕਰ ਸਕਦੇ ਆ ਦੇ ਆਰ ਨਾਟ ਗਿਵਿੰਗ ਮੀ ਇਨਸਟਰਕਸ਼ਨ ਕਿ ਮੈਂ ਕਿ ਪਾਂਦਾ ਕਿੰਨਾ ਸਾਈਜ਼ ਵੇਅਰ ਕਰਕੇ ਜਾ ਸਕਦੀ ਹਾਂ ਜਿਆ ਪਰਵਿਤ ਰਾਜਸਥਾਨ ਹਾਈ ਕੋਰਟ ਦੀ ਸਿਵਲ ਜੱਜਤੀ ਭਾਰਤੀ ਰਾਮ ਕੇ ਹਾਂ ਦੇਣਗੇ ਅਮ੍ਰਿਤਸਰੀ ਉਮੀਦਵਾਰ ਨੂੰ ਪ੍ਰੀਖਿਆ ਕੇਂਦਰ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ ਤੇ ਉਸ ਨੂੰ ਪ੍ਰੀਖਿਆ ਕੇਂਦਰ ਦੇ ਬਾਹਰੀ ਰੋਕ ਲਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਦਾ ਸਖਤ ਨੋਟਿਸ ਲਿਆ ਹੈ ਸ਼੍ਰੋਮਣੀ ਕਮੇਟੀ ਮੈਂਬਰ ਗੁਰਤਨ ਸਿੰਘ ਗਰੇਵਾਲ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਅਮ੍ਰਿਤਾ ਦੀ ਬੱਚੀ ਦੇ ਨਾਲ ਡਟ ਕੇ ਖੜੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੈਪੁਰ ਡਿਸਟ੍ਰਿਕਟ ਰਾਜਸਥਾਨ ਜੁਡੀਸ਼ਰੀ ਦਾ ਪੇਪਰ ਹੈ ਐਂਡ ਐਜ਼ ਅ ਕੈਂਡੀਡੇਟ ਮੈਂ ਵੀ ਇਸ ਯੂਨੀਵਰਸਿਟੀ ਅਪੀਅਰ ਹੋਣ ਲਈ ਆਈਆਂ ਮੇਰਾ ਰੋਲ ਨੰਬਰ ਇਸ ਲਈ ਲੱਗਾ ਹੋਇਆ ਹੈ ਫੀਸ ਪ੍ਰੋਪਰ ਹੈ ਕੁਝ ਵੀ ਐਵੇਂ ਦਾ ਸਮਾਨ ਮੈਂ ਨਹੀਂ ਲੈ ਕੇ ਆਈ ਜਿਹੜਾ ਅਲਾਉਡ ਨਹੀਂ ਸੀਗਾ ਇਨਸਟਰਕਸ਼ਨਸ ਦੇ ਵਿੱਚ ਆਰਟੀਕਲ 25 ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਕਿਰਪਾਨ ਕੈਰੀ ਕਰ ਸਕਦੀ ਹਾਂ ਬਟ ਇਹ ਜੁਡੀਸ਼ਰੀ ਐਗਜ਼ਾਮ ਲਈ ਮੈਨੂੰ ਕਹਿਆ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਸਪੈਸਿਫਿਕ ਆਰਡਰਸ ਨੇ ਕੀ ਕਿਰਪਾਨ ਕੜਾ ਕੁਝ ਵੀ ਕੈਰੀ ਨਹੀਂ ਹੋ ਸਕਦਾ ਇੱਕ ਕਲੋਸ ਮੈਨੂੰ ਪੜ ਕੇ ਪੜ ਕੇ ਸੁਣਾਇਆ ਗਿਆ ਹੈ ਕਿ ਕੀ ਡிரஸ் ਕੋਡ ਹੋਣਾ ਚਾਹੀਦਾ ਹੈ ਕਿਸੇ ਫੀਮੇਲ ਦਾ ਪਰਾਊਜ਼ਰ ਜੀਨਸ ਟੀ-ਸ਼ਰਟ ਕੋਈ ਆਬਜੈਕਟ ਜੋ ਆਇਰਨ ਦਾ ਕੋਈ ਹਥਿਆਰਾਂ ਦਾ ਸ਼ਾਰਪ ਆਬਜੈਕਟ ਨਹੀਂ ਕੈਰੀ ਕਰ ਸਕਦੇ ਬਟ ਉਹਦੇ ਚ ਅਗਰ ਇੱਕ ਸਿੱਖ ਦੀ ਕਿਰਪਾਨ ਨਹੀਂ ਅਲਾਉਡ ਸੀਗੀ ਇੱਕ ਨਾਲ ਕਲੋਜ਼ ਐਡ ਕਰ ਦਿੰਦੇ ਕਿ ਅੰਮ੍ਰਿਤਧਾਰੀ ਸਿਕਸ ਬਿਨਾ ਕਿਰਪਾਨ ਤੋਂ ਸੀ ਅਲਾਉ ਕਰਾਂਗੇ ਤਿਰਪਾਨ ਕੜੇ ਦੇ ਨਾਲ ਨਹੀਂ ਅਲਾਉ ਕਰਾਂਗੇ ਅਗਰ ਇਹ ਮੈਂਸ਼ਨ ਕਰ ਦਿੰਦੇ ਤਾਂ ਮੈਂ ਵੀ ਸ਼ਾਇਦ ਇੱਥੇ ਤਾਂ ਫਾਰਮ ਫਿਲ ਨਾ ਕਰਦੀ ਇੱਥੇ ਅਪੀਅਰ ਹੋਣ ਹੀ ਨਾ ਆਂਦੀ ਅਗਰ ਮੈਂਸ਼ਨ ਕਰ ਦਿੰਦੇ ਤਾਂ ਸ਼ਾਇਦ ਮੈਂ ਇੱਥੇ ਗੇਟ ਦੇ ਬਾਹਰ ਨਾ ਖੜੀ ਹੁੰਦੀ 10 ਵਜੇ ਪੇਪਰ ਸਟਾਰਟ ਹੋਣਾ ਸੀ ਜੋ ਹੋ ਚੁੱਕਾ ਹੈ ਸਵਾ 9 ਐਂਟਰੀ ਸਟਾਰਟ ਹੋਈ ਸੀ ਆਈ ਵਾਸ ਦਾ ਫਰਸਟ ਪਰਸਨ ਜਿਹੜਾ ਉਸ ਲਾਈਨ ਚ ਖੜਿਆ ਸੀਗਾ ਸਭ ਤੋਂ ਪਹਿਲੇ ਅੰਦਰ ਗਿਆ ਸੀਗਾ ਐਂਡ ਮੈਨੂੰ ਸਭ ਤੋਂ ਪਹਿਲੇ ਬਾਹਰ ਕੀਤਾ ਗਿਆ ਹੈ ਲਾਸਟ ਈਅਰ ਸੇਮ ਇਸ਼ੂ ਫੇਸ ਕੀਤਾ ਗਿਆ ਸੀਗਾ ਇਸ ਸਾਲ ਫੇਰ ਮੇਬੀ ਨੈਕਸਟ ਈਅਰ ਹਰ ਸਾਲ ਬੱਚੇ ਫੇਰ ਫੇਸ ਕਰਦੇ ਹੋਣਗੇ ਐਂਡ ਦੇ ਆਰ ਸੇਇੰਗ ਆਪ ਉਤਾਰ ਦੋ और अंदर चले जाओ जिन्होंने उतार दिए वो पेपर देने चले गए उनके लिए पेपर इम्पोर्टेंट था और ये मुझे बताएंगे कि मेरे लिए क्या इम्पोर्टेंट है मेरे लिए कृपान एक अमरी तारी सिख के लिए इम्पोर्टेंट है या नहीं मैं उतार सकती हूँ इतना इजी है तो जे मुझे बताएंगे अगर किसी को इससे नहीं फर्क पड़ता तो मे भी बच्चे नेक्स्ट ईयर जो नहीं उतारेंगे वो मेरे से ऐसे, ऐसे सेंटर्स के बाहर खड़े होंगे रोल नंबर लिस्ट पे है डॉक्यूमेंट्स मेरे पास है फीस मैंने पे की है विद प्रेपरेशन मैं अपीयर होने आई हूं बट दे आर नॉट अलाउइंग मी एंड इवन दे आर नॉट टेलिंग हु इज अ नोडल ऑफिसर एट प्रेजेंट जेड़ा सेंटर पे कंडक्ट करा रहा है वो अपना नाम ਇਨਫੋਰਮੇਸ਼ਨ ਵੀ ਨਹੀਂ ਦੇ ਰਹੇ ਕਿ ਨੋਡਲ ਅਫੀਸਰ ਕੌਣ ਹੈ ਦੇ ਆਰ ਸੇਇੰਗ ਕਿ ਹਾਈ ਕੋਰਟ ਰਜਿਸਟਰਨਲ ਡਾਇਰੈਕਟ ਕੰਟੈਕਟ ਕਰੋ ਹਰ ਸੈਂਟਰ ਤੇ ਲਈ ਨੋਡਲ ਅਫੀਸਰ ਅਪਾਇੰਟ ਹੁੰਦਾ ਹੈ ਬਟ ਮੈਨੂੰ ਕਹਿ ਰਿਹਾ ਹੈ ਕਿ ਡਾਇਰੈਕਟ ਤੁਸੀਂ ਇਸ ਸੈਂਟਰ ਦੀ ਪ੍ਰੋਬਲਮ ਲਈ ਨੋਡਲ ਅਫੀਸਰ ਨਾਲ ਨਹੀਂ ਸਿੱਧਾ ਰਜਿਸਟਰਰਨਲ ਆਫ ਹਾਈ ਕੋਰਟ ਕੰਟੈਕਟ ਕਰੋ ਆਈ ਡੋਨਟ ਨੋ ਵਾਟ ਇਜ਼ ਦ ਰੀਜ਼ਨ ਆਈ ਡੋਨਟ ਹੈਵ ਐਨੀ ਪ੍ਰੋਬਲਮ ਇਫ दे आर गोइंग टू मैंशन इन द नेक्सट ईयर एग्जाम ए सिंगल क्लॉज दट अमृत आर नॉट अलाउड दे विल बी अलाउड ओनली इफ दे विल रिमूव देयर कृपान कड़ा है घड़े का साइज मैं स्पेशली छोटा करके आई सी किन्ना अलाउ कर सदै दे आर नॉट गिविंग मी इंस्ट्रक्शन ਕੀ ਮੇਕਿੰਗ ਪਾਂ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹੈ ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹੈ ਮੈਂ ਉਹ ਕਰਕੇ ਚਲੇ ਜਾਵਾਂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਰੋਜ਼ ਇਸ ਦੇਸ਼ ਦੇ ਅੰਦਰ ਜਿਸ ਨੂੰ ਸਿੱਖਾਂ ਨੇ ਯਾਦ ਕਰਵਾਇਆ ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ ਤੇ ਹੁਣ ਦੇਸ਼ ਦੀ ਸਰਕਾਰ ਜਿਹੜੀ ਆ ਚਾਹੇ ਸੂਬਾ ਚਾਹੇ ਦੇਸ਼ ਕਿਨਾਰਾ ਸੈਂਟਰ ਦੀ ਉਹ ਗੋਤੇਵ ਮਹਾਰਾਜ ਜੀ ਦੀ ਜਿਹੜੀ ਆ ਜੀ ਦੀਸਤਾ ਉਹਨੂੰ ਵੱਡੇ ਬਦਲ ਤੇ ਮਨਾਉਂਦੇ ਦਾਅਵੇ ਕਰਦੀ ਆ ਪਰ ਅੱਜ ਸਾਨੂੰ ਰੋਜ਼ ਐਸੀ ਗਵਰਨਮੈਂਟ ਦੀ ਆ ਜਿਹਦੇ ਨਾਲ ਸਿੱਖਾਂ ਤੇ ਹਮਲਾ ਕੀਤਾ ਜਾਂਦਾ ਸਿੱਖਾਂ ਦੀ ਹੋਣ ਤੇ ਸਿੱਖਾਂ ਦੀ ਪਛਾਣ ਤੇ ਹਮਲਾ ਕੀਤਾ ਜਾਂਦਾ ਕੱਲ ਹਰਿਆਣੇ ਦੇ ਵਿੱਚ ਇੱਕ ਬੱਚਾ ਆ ਇਹਨਾਂ NEET ਦੇ ਟੈਸਟ ਦੇ ਵਿੱਚੋਂ ਉਹਨੂੰ ਘੰਟਾ ਬਾਹਰ ਰੱਖਿਆ ਗਿਆ ਮਾਨਸਿਕ ਤੌਰ ਤੇ ਪੀੜਾ ਦਿੱਤੀ ਗਈ ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਔਰਸਰ ਸਾਹਿਬ ਤੋਂ ਆਈ ਹੈ ਜੈਪੁਰ ਦੇ ਵਿੱਚ ਜਿੱਥੇ ਕੀ ਇਹ ਉਹਨਾਂ ਨੇ ਜੁਡੀਸ਼ਰ ਦਾ ਟੈਸਟ ਦੇਣਾ ਉਥੇ ਉਹਨੂੰ ਬਾਹਰ ਖੜਾ ਕੀਤਾ ਗਿਆ ਉਹਨੂੰ ਅੰਦਰ ਨਹੀਂ ਵੜ ਦਿੱਤਾ ਗਿਆ ਹਲੇ ਵੀ ਵਿਚਾਰੀ ਬਾਹਰ ਖੜੀ ਆ ਬੜਾ ਮਯੂਸ ਭਾਂਦੇ ਨਾਲ ਸੋ ਮੈਂ ਸੋਚੇ ਲੋਕਾਂ ਨੂੰ ਮਾਰਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ ਪੰਗਾਂ ਦੇ ਛਰਮਸਾ ਕੇ ਬੈਠੇ ਉਹਨਾਂ ਲੋਕਾਂ ਨੂੰ ਚੇਚਾਉਂਦੀ ਦਿੰਨਾ ਕਿ ਘੰਟੋ ਘੱਟ ਇਹ ਕੁਝ ਜੁੜਾ ਵਾਪਰ ਰਿਹਾ ਇਸ ਦੇ ਇਸ ਦੇ ਉੱਤੇ ਕੁਝ ਦੇਖੋ ਤੇ ਸੁਮਜੀਤ ਸਿੰਘ ਨੂੰ ਕਹਿਣਾ ਕਿ ਸਰਕਾਰ ਨੂੰ ਲੜਨ ਦਾ ਬਾਓ ਤੇ ਸ਼ਰੋਮੀ ਗੁਰਦੁਆਰਾ ਪਰੋਂ ਦੀ ਕਮੇਟੀ ਪਹਿਲਾਂ ਵੀ ਇੰਨਾ ਖੇਤਾਂ ਨੂੰ ਲੜਦੀ ਆ ਤੇ ਅਸੀਂ ਇਸ ਗੱਲ ਕੇ ਨੂੰ ਵੱਡੇ ਪੱਧਰ ਤੇ ਫਿਰ ਲੜ ਰਹੇ ਹਾਂ ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ ਉਸ ਦੇ ਨਾਲ ਅਸੀਂ ਡਰ ਕੇ ਖੜੇ ਆ ਪਰ ਸੂਚੇ ਆਵਾਮ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਨੇ ਕਿਉਂਕਿ ਸਿੱਖੀ ਦਾ ਕਕਾਰ ਸਿੱਖ ਦਾ ਅੰਗੂਦਾ ਸਰਕਾਰ ਨੇ ਇਸ ਕਰਦੇ ਵਿਸ਼ਵਾਸ ਦੁਆਏ ਨੇ ਪਰ ਫੇਰ ਬੱਚਿਆਂ ਨਾਲ ਇਹ ਕੋਸੂਰਿਆ ਇਹ ਬਹੁਤ ਮਾੜੀ ਗੱਲ ਆ ਇਹਦੇ ਖਿਲਾਫ ਡਟ ਕੇ ਅੱਲਾਹ ਰਬ بلند ਕਰੋ ਕਿਹੜੇ ਕਹਿੰਦੇ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀ ਕਿੰਨਾ ਅਲਾਉ ਕਰ ਸਕਦੇ ਆ ਦੇ ਆਰ ਨਾਟ ਗਿਵਿੰਗ ਮੀ ਇਨਸਟਰਕਸ਼ਨ ਕਿ ਮੈਂ ਕਿਹਨਾਂ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ ਇਹ ਪੁਰਵਿਤ ਰਾਜਸਥਾਨ ਹਾਈ ਕੋਰਟ ਦੀ ਸਿਵਲ ਜੱਜਤੀ ਭਰਤੀ ਦਾ ਇਮਤਿਹਾਨ ਦੇਣਗੇ ਅਮ੍ਰਿਤਸਰ ਦੇ ਉਮੀਦਵਾਰ ਨੂੰ ਪ੍ਰੀਖਿਆ ਕੇਂਦਰ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ ਤੇ ਉਸ ਨੂੰ ਪ੍ਰੀਖਿਆ ਕੇਂਦਰ ਦੇ ਬਾਹਰੀ ਰੂਪ ਲਿਆ ਗਿਆ ਸ਼੍ਰੋਮਣੀ ਕਮੇਟੀ ਦੁਆਰਾ ਪਰੰਤਕ ਮਿਟੀ ਨੇ ਇਸ ਦਾ ਸਖਤ ਨੋਟਿਸ ਲਿਆ ਹੈ ਸ਼੍ਰੋਮਣੀ ਕਮੇਟੀ ਮੈਂਬਰ ਕੋਟਾ ਸਿੰਘ ਗਰੇਵਾਲ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਅਮ੍ਰਿਤਸਰ ਦੀ ਬੱਚੀ ਦੇ ਨਾਲ ਡਟ ਕੇ ਖੜੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ जयपुर डिस्ट्रिक्ट राजस्थान जुडिशरी ਦਾ ਪੇਪਰ ਹੈ ਐਂਡ ਐਸ ਅ ਕੈਂਡੀਡੇਟ ਮੈਂ ਵੀ ਇਸ ਯੂਨੀਵਰਸਿਟੀ ਅਪੀਅਰ ਹੋਣ ਲਈ ਆਈਆਂ ਮੇਰਾ ਰੋਲ ਨੰਬਰ ਇਸ ਲਿਚ ਲੱਗਾ ਹੋਇਆ ਹੈ ਫੀਸ ਪ੍ਰੋਪਰ ਹੈ ਕੁਝ ਵੀ ਐਵੇਂ ਦਾ ਸਮਾਨ ਮੈਂ ਨਹੀਂ ਲੈ ਕੇ ਆਈ ਜਿਹੜਾ ਅਲਾਉਡ ਨਹੀਂ ਸੀਗਾ ਇਨਸਟਰਕਸ਼ਨਸ ਦੇ ਵਿੱਚ ਆਰਟੀਕਲ 25 ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਕਿਰਪਾਨ કેરી ਕਰ ਸਕਦੀ ਹਾਂ ਬਟ ਇਹ ਜੁਡੀਸ਼ਰੀ ਐਗਜ਼ਾਮ Delhi ਮੈਨੂੰ ਕਹਾਂ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਸਪੈਸਿਫਿਕ ਆਰਡਰਸ ਨੇ ਕਿ ਕਿਰਪਾਨ ਕੜਾ ਕੁਝ ਵੀ કેરી ਨਹੀਂ ਹੋ ਸਕਦਾ ਇੱਕ ਕਲੋਜ਼ ਮੈਨੂੰ ਪੜ ਕੇ ਪੜ ਕੇ ਸੁਣਾਇਆ ਗਿਆ ਹੈ ਕਿ ਕੀ ਡਰੈਸ ਕੋਡ ਹੋਣਾ ਚਾਹੀਦਾ ਹੈ ਕਿਸੇ ਫੀਮੇਲ ਦਾ ਟਰੌਜ਼ਰ ਜੀਨਸ ਟੀ-ਸ਼ਰਟਸ ਕੋਈ ਆਬਜੈਕਟ ਜੋ ਆਇਰਨ ਦਾ ਕੋਈ ਇਸਟਰੰਡ ਸ਼ਾਰਪ ਆਬਜੈਕਟ ਨਹੀਂ ਕੈਰੀ ਕਰ ਸਕਦੇ ਬਟ ਪੁੱਤੇ ਜੇਕਰ ਇੱਕ ਸਿੱਖ ਦੀ ਕਿਰਪਾਨ ਨਹੀਂ ਅਲਾਉਡ ਸੀਗੀ ਇੱਕ ਨਾਲ ਕਲੋਜ਼ ਐਡ ਕਰ ਦਿੰਦੇ ਕਿ ਅੰਮ੍ਰਿਤਧਾਰੀ ਸਿੱਖ ਬਿਨਾ ਕਿਰਪਾਨ ਤੋਂ ਸੀ ਅਲਾਉ ਕਰਾਂਗੇ ਕਿਰਪਾਨ ਕੜੇ ਦੇ ਨਾਲ ਨਹੀਂ ਅਲਾਉ ਕਰਾਂਗੇ ਅਗਰ ਇਹ ਮੈਂਸ਼ਨ ਕਰ ਦਿੰਦੇ ਤਾਂ ਮੈਂ ਵੀ ਸ਼ਾਇਦ ਇੱਥੇ ਤਾਂ ਫਾਰਮ ਫਿਲ ਨਾ ਕਰਦੀ ਇੱਥੇ ਅਪੀਅਰ ਹੋਣ ਹੀ ਨਾ ਆਂਦੀ ਅਗਰ ਮੈਂਸ਼ਨ ਕਰ ਦਿੰਦੇ ਤਾਂ ਸ਼ਾਇਦ ਮੈਂ ਇੱਥੇ ਗੇਟ ਦੇ ਬਾਹਰ ਨਾ ਖੜੀ ਹੁੰਦੀ 10 ਵਜੇ ਪੇਪਰ ਸਟਾਰਟ ਹੋਣਾ ਸੀ ਜੋ ਹੋ ਚੁੱਕਾ ਹੈ ਸਵੇਰ ਨੂੰ ਐਂਟਰੀ ਸਟਾਰਟ ਹੋਈ ਸੀ ਆਈ ਵਾਸ ਦਾ ਫਰਸਟ ਪਰਸਨ ਜਿਹੜਾ ਉਸ ਲਾਈਨ 'ਚ ਖੜਿਆ ਸੀਗਾ ਸਭ ਤੋਂ ਪਹਿਲੇ ਅੰਦਰ ਗਿਆ ਸੀਗਾ ਐਂਡ ਮੈਨੂੰ ਸਭ ਤੋਂ ਪਹਿਲੇ ਬਾਹਰ ਕੀਤਾ ਗਿਆ ਹੈ लास्ट ईयर सेम इशू फे, फेस किया गया सी इस साल फिर मे बी नेक्स्ट ईयर हर साल बच्चे फिर फेस कर दे saying, आप उतार दो और अंदर चले जाओ जिन्होंने उतार दिया वो पेपर देने चले गए उनके लिए पेपर इम्पोर्टेंट था और ये मुझे हम बताएंगे कि मेरे लिए क्या इम्पोर्टेंट है मेरे लिए कृपान ये अमड़ीधारी सिख के लिए इम्पोर्टेंट है जा नहीं मैं उतार सकती हूँ इतना इजी है तुझे मुझे बताएंगे अगर किसी को इससे नहीं फर्क पड़ता तो मे भी बच्चे नेक्स्ट ईयर जो नहीं उतारेंगे वो मेरे से ऐसे ही ऐसे सेंटर्स के बाहर खड़े होंगे रोल नंबर लिस्ट पे है डॉक्यूमेंट्स मेरे पास है फीस मैंने पे की है विथ प्रेपरेशन मैं अपीयर होने आई हूँ बट डे आर नॉट अलाउंग मी and even they are not telling who is a nodal officer at president jada center te conduct kara reya hai oh mainu apna naam information vi nahi de re ke nodal officer kon hai they are saying ke high court registrar nal direct contact karo har center te le nodal officer appoint hunda hai but mainu keh reya hai ki direct tusi is center di problem le nodal officer nal nahi The registrar null of High Court contact guru. I don't know what is the reason. I don't have any problem if they are going to mention in the next year in exam a single clause that Amritsar Sikhs are not allowed. They will be allowed only if they will remove their Kirpan Kada. ਇਹ ਕੜੇ ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ ਕਿੰਨਾ ਅਲਾਉ ਕਰ ਸਕਦੇ ਆ ਦੇ ਆਰ ਨਾਟ ਗਿਵਿੰਗ ਮੀ ਇਨਸਟਰਕਸ਼ਨਸ ਕਿ ਮੈਂ ਕਿਹਨਾਂ ਪਾਂ ਦਾ ਕਿੰਨਾ ਸਾਈਜ਼ ਵੇਅਰ ਕਰਕੇ ਜਾ ਸਕਦੀ ਆ ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਆ ਮੈਂ ਉਹ ਕਰਕੇ ਚਲੇ ਜਾਵਾਂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੋਜ ਇਸ ਦੇਸ਼ ਦੇ ਅੰਦਰ ਜਿਸ ਨੂੰ ਸਿੱਖਾਂ ਨੇ ਯਾਦ ਕਰਵਾਇਆ ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ ਤੇ ਹੁਣ ਦੇਸ਼ ਦੀ ਸਰਕਾਰ ਜਿਹੜੀ ਆ ਚਾਹੇ ਸੂਬਾ ਚਾਹੇ ਦੇਸ਼ ਕਿਨਾਰਾ ਸੈਂਟਰ ਦੀ ਉਹ ਗੁਰਪ੍ਰੀਤ ਬਾਦਰਜੀਤ ਦੀ ਜਿਹੜੀ ਆ ਜਿਹਦੀ ਇਸਤਾਬ ਦੀ ਨੂੰ ਵੱਡੇ ਬਦਲ ਤੇ ਮਨਾਉਣ ਦੇ ਦਾਅਵੇ ਕਰਦੀ ਆ ਪਰ ਅੱਜ ਸਾਨੂੰ ਰੋਜ਼ ਐਸੀ ਘਟਨਾ ਮਿਲਦੀ ਆ ਜਿਸ ਦੇ ਨਾਲ ਸਿੱਖਾਂ ਤੇ ਹਮਲਾ ਕੀਤਾ ਜਾਂਦਾ ਆ ਸਿੱਖਾਂ ਦੀ ਹੋਣ ਤੇ ਸਿੱਖਾਂ ਦੀ ਪਛਾਣ ਤੇ ਆਮਲਾ ਕੀਤਾ ਜਾਂਦਾ ਕੱਲ ਹਰਿਆਣੇ ਦੇ ਵਿੱਚ ਇੱਕ ਬੱਚਾ ਵਾ ਇਹਨਾਂ NEET ਦੇ ਟੈਸਟ ਦੇ ਵਿੱਚੋਂ ਉਹਨੂੰ ਘੰਟਾ ਬਾਹਰ ਰੱਖਿਆ ਗਿਆ ਮਾਨਸਿਕ ਤੌਰ ਤੇ ਪੀੜਾ ਦਿੱਤੀ ਗਈ ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਆਉਂਸਰ ਸਾਹਿਬ ਤੋਂ ਆਈ ਹੈ ਜੈਪੁਰ ਦੇ ਵਿੱਚ ਜਿੱਥੇ ਕੀ ਇਹ ਉਹਨਾਂ ਨੇ ਜੁਡੀਸ਼ਰ ਦਾ ਟੈਸਟ ਦੇਣਾ ਉੱਥੇ ਉਹਨੂੰ ਬਾਹਰ ਖੜਾ ਕੀਤਾ ਗਿਆ ਉਹਨੂੰ ਅੰਦਰ ਨਹੀਂ ਵੜ ਦਿੱਤਾ ਗਿਆ ਹਲੇ ਵੀ ਵਿਚਾਰੀ ਬਾਹਰ ਖੜੀ ਗਿਆ ਬੜਾ ਮਯੂਸ ਬੰਦੇ ਨਾਲ ਸੋ ਮੈਂ ਸੋਚੇ ਲੋਕਾਂ ਨੂੰ ਮਾਰਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ ਪੱਗਾਂ ਦੇ ਛਰਮਸਾ ਆ ਕੇ ਬੈਠੇ ਉਹਨਾਂ ਲੋਕਾਂ ਨੂੰ ਚੁਣੌਤੀ ਦੇਣਾ ਕਿ ਘੰਡੋ ਘੱਟ ਇਹ ਕੁਝ ਜੁੜਾ ਵਾਪਰ ਰਿਹਾ ਇਸ ਦੇ ਇਸ ਦੇ ਉੱਤੇ ਕੁਝ ਦੇਖੋ ਤੇ ਸੁਮਜੀਤ ਸਿੰਘ ਨੂੰ ਕਹਿਣਾ ਕਿ ਸਰਕਾਰ ਨੂੰ ਲਾੜ ਤਾਂ ਪਾਓ ਤੇ ਸ਼ਰੋਮੀ ਗੁਰਦੁਆਰਾ ਪਰੋਂ ਦੀ ਕਮੇਟੀ ਪਹਿਲਾਂ ਵੀ ਇਹਨਾਂ ਕੇਸਾਂ ਨੂੰ ਨਰਦੀਆ ਤੇ ਅਸੀਂ ਇਸ ਗੱਲ ਕੇ ਨੂੰ ਵੱਡੇ ਪੱਦਰ ਤੇ ਫੇਰ ਲੜ ਰਹੇ ਹਾਂ ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ ਉਸ ਦੇ ਨਾਲ ਅਸੀਂ ਡਟ ਕੇ ਖੜੇ ਆ ਪਰ ਸੋਚੇ ਆਵਾਜ਼ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਨੇ ਕਿਉਂਕਿ ਸਿੱਖੀ ਦਾ ਕਕਾਰ ਸਿੱਖ ਦਾ ਅੰਗੂਦਾ ਸਰਕਾਰ ਨੇ ਇਸ ਗੱਲ ਦੇ ਵਿਸ਼ਵਾਸ ਜੁਆਏ ਨੇ ਪਰ ਫੇਰ ਬੱਚਿਆਂ ਨਾਲ ਇਹ ਕੋਸ ਹੋ ਰਿਹਾ ਇਹ ਬਹੁਤ ਮਾੜੀ ਗੱਲ ਆ ਇਹਦੇ ਖਿਲਾਫ ਡਟ ਕੇ ਆਵਾਜ਼ ਬੁਲੰਦ